ਨਿਰਮਲ ਸਿੰਘ ਹੁੰਦੜਿਆ ਜੀ।
ਨਿਰਮਲ ਸਿੰਘ ਹੁੰਦਲ ਜੀ, ਤੇ ਕਿੱਥੋਂ ਗੱਲ ਕਰ ਰਹੇ ਹਾਂ ਜੀ ਆਪਾਂ?
ਮੈਂ ਸ੍ਰੀ ਹਜੂਰ ਸਾਹਿਬ ਤੋਂ।
ਹਜੂਰ ਸਾਹਿਬ ਤੋਂ, ਲੰਗਰ ਦੇ ਵਿੱਚ ਸੇਵਾਦਾਰ ਹੋ ਤੁਸੀਂ?
ਹਾਂਜੀ ਹਾਂਜੀ।
ਤੁਹਾਨੂੰ ਨਾ ਜੀ ਅਸੀਂ ਛੇ ਮਹੀਨੇ ਪਹਿਲਾਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀ।
ਹਾਂਜੀ।
ਵਰਤਨ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀਗੀਆਂ ਜੀ ਤੁਹਾਨੂੰ?
ਮੇਰੇ ਕੋਲ ਹਾਰਟ ਦਾ, ਸ਼ੂਗਰ ਦਾ ਸੀ, ਨਾਲ ਕੇਸ ਝੜਦੇ ਸੀ।
ਕੇਸ ਦਾੜੀ ਝੜਦੀ ਸੀ, ਮੰਨ ਲਓ ਕੇਸ ਝੜਦੇ ਸੀ। ਹੁਣ ਅਹ, ਫਰਕ ਪਿਆ ਜੀ ਫਿਰ ਪੈਕ ਯੂਜ਼ ਕਰਨ ਨਾਲ?
ਫਰਕ ਪੈ ਗਿਆ ਜੀ।
ਮਤਲਬ ਸ਼ੂਗਰ ਵੀ ਨਾਰਮਲ ਆ ਗਿਆ?
ਹਾਂਜੀ।
ਤੇ ਹਾਰਟ ਵਾਲੀ ਵੀ ਪ੍ਰੋਬਲਮ ਠੀਕ ਆ?
ਹਾਰਟ ਤੇ ਹੈ ਹੀ ਨਹੀਂ ਗੇ, ਹਾਰਟ ਤੇ।
ਹਾਰਟ ਵਾਲਾ ਤਾਂ ਬਿਲਕੁਲ ਹੀ ਓਕੇ ਹੋ ਗਿਆ। ਤੇ ਇੱਕ ਇਹ ਵਾਲਾਂ ਦੀ ਦੀ ਜਿਹੜੀ ਸਮੱਸਿਆ ਸੀਗੀ, ਵਾਲ ਝੜਦੇ ਸੀ, ਇਹ ਵੀ ਠੀਕ ਹੋ ਗਈ ਹੈ ਨਾ?
ਇਹ ਵੀ ਠੀਕ ਹੋ ਗਈ।
ਦਾੜਾ ਵੀ ਹੁਣ ਤਾਂ ਭਰ ਗਿਆ ਤੁਹਾਡਾ।
ਹਾਂਜੀ।
ਤੇ ਕਾਫੀ ਪਰਿਵਾਰ ਨਾਲ ਹੀ ਲੱਖਾਂ ਦੀ ਗਿਣਤੀ ਤੁਹਾਨੂੰ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ ਤੁਹਾਡੀ।
ਹਾਂਜੀ।
ਉਹਨਾਂ ਨੂੰ ਪੰਜ ਜੂਸਾਂ ਬਾਰੇ ਤੁਸੀਂ ਕੀ ਮੈਸੇਜ ਦਿਓਗੇ?
ਅਸੀਂ ਆਨੇ ਵੀ ਪੀਓ ਜੂਸ, ਜਿਸ ਤਰ੍ਹਾਂ ਆਪਣਾ ਗੱਡੀ ਦਾ ਗੱਡੀ ਦਾ ਆਪਾਂ ਕੰਮ ਕਰਾ ਕੇ ਰੱਖਦੇ ਆ, ਉਹ ਗੱਡੀ ਠੀਕ ਰਹਿੰਦੀ ਆ, ਆਪਾਂ ਦਵਾਈ ਪੀਵਾਂਗੇ ਤੇ ਆਪਣਾ ਸਰੀਰ ਵੀ ਇਸ ਤਰ੍ਹਾਂ ਹੀ ਠੀਕ ਰਹੂਗਾ।
ਆਪਣਾ ਸਰੀਰ ਵੀ ਠੀਕ ਰਹੂਗਾ। ਬਹੁਤ ਬਹੁਤ ਧੰਨਵਾਦ ਜੀ, ਮਿਲ ਕੇ ਤੁਹਾਨੂੰ ਬਹੁਤ ਖੁਸ਼ੀ ਹੋਈ। ਧੰਨਵਾਦ ਜੀ।